ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਮੁੱਦਕੀ, ਇਹ ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ, ਮੇਨ ਸੜਕ ਤੇ ਆਉਂਦਾ। ਜਦੋਂ ਸੜਕ ਆਪਾਂ ਬਠਿੰਡੇ ਤੋਂ ਸ੍ਰੀ ਅੰਮ੍ਰਿਤਸਰ ਨੂੰ ਜਾਂਦੇ ਆ, ਇਹਦੇ ਨੇੜ ਤਲਵੰਡੀ ਭਾਈ ਹੈ, ਦੂਜੇ ਪਾਸੇ ਚੰਦਬਾਜਾ ਮੇਨ ਸੜਕ ਦੇ ਉੱਤੇ ਪਿੰਡ ਆਉਂਦੇ ਆ। ਜਿਹੜੇ ਘਰ ਚੋਂ ਵੀਡੀਓ ਬਣਾ ਰਹੇ ਆ ਦੋਸਤੋ, ਬਾਈ ਨੀਲੀ ਰਾਵੀ ਨਸਲ ਦੇ ਉੱਤੇ ਇਸ ਵੀਰ ਨੇ ਕੰਮ ਕੀਤਾ। ਘਰ 'ਚ ਪਸ਼ੂ ਜਿਹੜੇ ਉਹ ਨੀਲੀ ਰਾਵੀ ਦੇ ਬਹੁਤੇ ਰੱਖੇ। ਇੱਕ ਦੋ ਬੁੱਲ ਵੀ ਇਹਨਾਂ ਕੋਲ ਆਏ ਜਿਨ੍ਹਾਂ ਦਾ ਨਾਂ ਬਹੁਤ ਸਾਰੇ ਵੀਰਾਂ ਨੇ ਸੁਣਿਆ। ਕੁਛ ਚੰਗੀਆਂ ਮੱਝਾਂ ਜਾਂ ਝੋਟੀਆਂ ਘਰੇ ਤਿਆਰ ਕਰਕੇ ਚੰਗੀ ਕੀਮਤ ਤੇ ਸੇਲ ਵੀ ਕੀਤੀਆਂ। ਪਰ ਹੁਣ ਇਸ ਵੀਰ ਨੇ ਨਾਲ ਵਪਾਰ ਦਾ ਕੰਮ ਸ਼ੁਰੂ ਕੀਤਾ। ਬਾਈ ਕਹਿੰਦਾ ਵੀ ਜੇ ਭਰਾਵਾਂ ਦਾ ਸਾਥ ਮਿਲ ਗਿਆ, ਸਾਫ ਸੁਥਰੇ ਪਸ਼ੂ ਕੋਸ਼ਿਸ਼ ਰਹੂਗੀ ਲਿਆਉਣ ਦੀ, ਤੇ ਇੱਥੇ ਤੁਹਾਨੂੰ ਇੱਕ ਅੱਧਾ ਨਗ ਹਰ ਟਾਈਮ ਖੜਾ ਮਿਲਿਆ ਕਰੂਗਾ ਵਿਕਰੀ ਵਾਲਾ। ਮੈਂ ਅੱਜ ਦੀ ਵੀਡੀਓ 'ਚ ਸਾਹਮਣੇ ਜਿਹੜੀ ਝੋਟੀ ਜਗਾਲਾ ਕਰ ਰਹੀ ਹੈ ਇਹ ਤੁਹਾਨੂੰ ਦਿਖਾਉਣੀ ਹੈ। ਇਹ ਵਿਕਾਊ ਹੈ, ਹਜੇ ਗੱਭਣ ਹੈ, ਸੋਹਣੇ ਥਣ ਹਵਾਨੇ ਦੀ ਹੈ ਤੇ ਸੀਲ ਸ਼ਰੀਫ ਇੰਨੀ ਕੁ ਹੈ ਵੀ ਮੇਰੇ ਖਿਆਲ 'ਚ ਬੰਨਣ ਦੀ ਲੋੜ ਨਹੀਂ। ਜੇ ਰੱਸਾ ਆਪਾਂ ਇਹਦੇ ਉੱਪਰ ਸੁੱਟ ਦਈਏ ਤੇ ਇੱਥੇ ਹੀ ਖੜੀ ਰਹੂਗੀ, ਕਿਉਂਕਿ ਪੰਜ ਦਸ ਮਿੰਟ ਲੱਗ ਜਾਂਦੇ ਆ ਕਿਸੇ ਭਰਾ ਕੋਲ ਆ ਕੇ ਜਦੋਂ ਖੜਦੇ ਆ ਤੇ ਉਨੇ ਟਾਈਮ 'ਚ ਕਿਸੇ ਪਸ਼ੂ ਦੀ ਜੱਜਮੈਂਟ ਹੋ ਜਾਂਦੀ ਹੈ। ਵੈਸੇ ਤਾਂ ਤੋਰ ਕੇ ਵੀ ਹਵਾਨਾ ਦਿਖਾਊਂਗਾ, ਪਰ ਤੁਸੀਂ ਛੋਟੀਆਂ-ਛੋਟੀਆਂ ਨਾੜਾਂ ਜਿਹੜੀਆਂ ਹਵਾਨੇ ਦੇ ਉੱਤੇ ਹੁਣੇ ਹੀ ਦੇਖ ਲਓਗੇ ਜਿਹੜੀਆਂ ਉੱਭਰਵੀਆਂ ਦਿਸ ਰਹੀਆਂ। ਬਾਕੀ ਥਣ ਦਾ ਸਾਈਜ਼ ਹੱਥੀਂ ਚੁਆਈ ਵਾਲਾ, ਜਦੋਂ ਤੁਰੂ ਉਦੋਂ ਹਵਾਨਾ ਦਿਸੂਗਾ ਤੁਹਾਨੂੰ। ਤੇ ਟੇਢਾ ਕੱਟ ਹੈ ਇਹਦੇ, ਅੱਖ ਗੁਲਾਬੀ ਨੀਲੀ ਰਾਵੀ ਵਾਲੀ ਹੈ, ਸਿੰਗ ਥੋੜਾ ਦੂਰ ਤੋਂ ਹੋ ਕੇ ਮੁੜਿਆ ਵਿਆ, ਪਰ ਤੁਸੀਂ ਇਹਦੀ ਸ਼ੇਪ ਦੇਖ ਲਓਗੇ, ਜਿੱਦਾਂ ਦਾ ਸਿੰਗ ਦਾ ਡਿਜ਼ਾਈਨ ਹੈ ਉਹ ਇੱਥੋਂ ਤੁਸੀਂ ਦੇਖ ਸਕਦੇ ਹੋ। ਸੋ ਆਓ ਜਾਣਕਾਰੀ ਲਈਏ, ਫਿਰ ਇਹ ਤੋਰਾਂਗੇ। ਨੰਬਰ ਸਕਰੀਨ ਉੱਤੇ ਚੱਲੀ ਜਾਊਗਾ, ਜਿਹੜਾ ਭਰਾ ਪਸੰਦ ਕਰੂਗਾ ਪਸ਼ੂ ਉਹਦਾ ਹੱਕ ਆ ਵੀ ਆ ਕੇ ਦੇਖੇ, ਤਸੱਲੀ ਕਰੇ ਤੇ ਫਿਰ ਖਰੀਦੇ। ਗੁਰਪੇਜ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰ ਜੀ। ਸਤਿ ਸ੍ਰੀ ਅਕਾਲ।
ਗੁਰਪੇਜ ਬਾਈ, ਵਪਾਰ ਦਾ ਕੰਮ ਫਿਰ ਹੁਣ ਸ਼ੁਰੂ ਕਰ ਰਹੇ ਹਾਂ?
ਹਾਂ ਵੀਰੇ, ਸੋਚਿਆ ਚਲੋ ਕਰ ਲਈਏ ਕੰਮ, ਸਾਫ ਸੁਥਰਾ ਪਸ਼ੂ ਲਿਆਵਾਂਗੇ।
ਸਹੀ ਹੈ, ਠੀਕ ਹੈ।
ਤੇ ਅਸੀਂ ਹੁਣ ਵੱਡਾ ਬੇਲੀ ਚਲੋ ਘਰ ਦਾ ਸੰਭਾਲੀ ਫਿਰਦਾ, ਤੇ ਭਰਾਵਾਂ ਨੇ ਕਰਕੇ ਫੋਨ ਜਗਜੀਤ ਵੀਰੇ ਬਹੁਤ ਆਉਂਦੇ ਆ, ਤੇ ਜਾਣਾ ਪੈਂਦਾ ਨਾਲ, ਤੇ ਸੋਚਿਆ ਕਾਹਨੂੰ ਫਿਰ ਆਪ ਹੀ ਆਪਾਂ ਆਪਦਾ ਕੰਮ ਕਰ ਲਈਏ।
ਠੀਕ ਹੈ, ਹੂੰ, ਸਹੀ ਹੈ,
ਇੱਕ ਅੱਧਾ ਜਾਨਵਰ ਸਾਫ ਸੁਥਰਾ ਲੈ ਆਈਏ ਕਰੀਏ।
ਠੀਕ ਹੈ।
ਹਾਂ
ਅੱਛਾ, ਇੱਕ ਗੱਲ ਦੱਸਦੀ ਬਾਈ, ਮੱਝਾਂ ਦਾ ਹੀ ਵਪਾਰ ਕਰਨ ਦਾ ਇਰਾਦਾ ਹੈ ਜਾਂ ਗਾਵਾਂ ਵੀ ਲਿਆਵਾਂਗੇ?
ਵੀਰੇ, ਹਾਲ ਦੀ ਘੜੀ ਦਾ ਆਪਣਾ ਚਲੋ ਮੱਝਾਂ ਤੇ ਹੀ ਆ।
ਮੱਝਾਂ ਵਾਲੇ ਪਾਸੇ।
ਹਾਂ, ਤੇ ਚਲੋ ਜੇ ਗਾਵਾਂ ਵੱਲ ਨੂੰ ਹੋਏ ਤੇ ਗਾਵਾਂ ਵੀ ਆਪਾਂ ਲੈ ਆਵਾਂ ਕਰਾਂਗੇ।
ਹੂੰ, ਅੱਛਾ, ਇਹ ਗੱਲ ਤਾਂ ਕਲੀਅਰ ਆ ਵੀ ਤੇਰੀ ਜਿਹੜੀ ਸਭ ਤੋਂ ਤੈਨੂੰ ਪਸੰਦ ਆ ਨਸਲ ਉਹ ਨੀਲੀ ਰਾਵੀ ਹੈ, ਪਰ ਮੱਝਾਂ ਆਪਾਂ ਮਤਲਬ ਮੁਰਾ ਵੀ ਆ ਜਾਇਆ ਕਰਨਗੀਆਂ?
ਹਾਂ ਹਾਂ ਹਾਂਜੀ, ਨੀਲੀ ਰਾਵੀ। ਹਾਂ ਵੀਰੇ, ਮੋਹਰਾ ਦੀ ਚੰਗੀ ਮੱਝ ਝੋਟੀ ਨਿਕਲ ਵੀ ਲੈ ਲਾਂ ਕਰਾਂਗੇ, ਤੇ ਪਹਿਲ ਆਪਾਂ ਚਲੋ ਪਿਆਰ ਆ ਨੀਲੀ ਰਾਵੀ ਨਾਲ।
ਹੂੰ, ਠੀਕ ਹੈ, ਠੀਕ ਹੈ, ਫਿਰ ਨੀਲੀ ਲਾਉਣ ਦੀ ਕੋਸ਼ਿਸ਼ ਕਰਾਂਗੇ।
ਹਾਂ ਹਾਂ,
ਅੱਛਾ, ਇਹ ਝੋਟੀ ਦੀ ਆਪਾਂ ਜੇ ਡਿਟੇਲ ਦੱਸੀਏ, ਕਿੰਨਵਾਂ ਸੂਆ ਸੂਊਗੀ,
ਇਹ ਵੀਰੇ ਦੂਜਾ ਸੂਆ ਸੂੰਦੀ ਆ, ਹਜੇ ਚਾਰ ਤਰੀਕ ਨੂੰ ਦਿਨ ਪੂਰੇ ਆ।
ਕਿੰਨੇ ਦਿਨ ਲੈ ਜੂ ਹਜੇ? ਠੀਕ ਹੈ।
ਹਾਂ, ਅੱਜ ਸਤਾਈ ਹੋ ਗਈ ਆ।
ਅੱਛਾ, ਸਤਾਈ ਹੋ ਗਈ ਆ, ਤਿੰਨ ਦਿਨ ਇਹ ਤੇ ਚਾਰ ਉਹ ਸੱਤ ਦਿਨ ਪਏ ਆ।
ਹਾਂ ਹਾਂ, ਸੱਤ ਦਿਨ ਪਏ ਆ।
ਕੋਈ ਸੀਮਨ ਡਿਟੇਲ ਇਹਦੀ ਪਤਾ ਹੋਵੇ?
ਸੀਮਨ ਵੀਰੇ ਡਿਟੇਲ ਯਾਨੀ ਉਹਨਾਂ ਨੇ ਸਰਕਾਰੀ ਸੀਮਨ ਭਰੀਚਾ ਤੇ ਪਰ ਉਹਨਾਂ ਨੇ ਦੱਸਿਆ ਨਹੀਂ ਕਿਹੜਾ।
ਠੀਕ ਠੀਕ ਹੈ, ਦੱਸਿਆ ਨੀਗਾ।
ਹਾਂ ਹਾਂ ਦੱਸਿਆ ਨਹੀਂ। ਜੇ ਆਪਾਂ ਜੇ ਕੋਈ ਵੀਰ ਪੁੱਛੂਗਾ ਆਪਾਂ ਪਤਾ ਕਰ ਲਾਂਗੇ।
ਠੀਕ ਹੈ।
ਹਾਂ,
ਅੱਛਾ, ਇੱਕ ਗੱਲ ਹੋਰ ਦੱਸਦੀ ਵੀ ਅੰਦਾਜ਼ਨ ਦੁੱਧ ਕਿੰਨਾ ਦੇ ਸਕਦੀ ਹੈ ਜੇ ਕੋਈ ਸਾਂਭ ਸੰਭਾਲ ਕਰਦਾ ਤੇਰੇ ਤਜਰਬੇ ਮੁਤਾਬਕ?
ਮੇਰੇ ਤਜਰਬੇ ਨਾਲ ਵੀਰੇ ਜਗਜੀਤ ਚੌਦਾਂ ਤੋਂ ਪੰਦਰਾਂ ਕਿਲੋ ਝੋਟੀ ਦੁੱਧ ਦੇ ਸਕਦੀ ਹੈ।
ਠੀਕ ਹੈ।
ਹਾਂ,
ਅੱਛਾ, ਰੇਟ ਕੀ ਰੱਖਦੇ ਹੋ ਤਾਂ ਗੁਰਭੇਜ ਬਾਈ?
ਰੇਟ ਵੀਰੇ ਇਹਦਾ ਇੱਕ ਲੱਖ ਤੇ ਬੱਤੀ ਹਜ਼ਾਰ ਰੁਪਈਆ।
ਇੱਕ ਲੱਖ ਬੱਤੀ ਹੈ।
ਹਾਂਜੀ,
ਖੁੱਲ ਗਏ ਨੂੰ ਬਾਈ। ਦੱਸੋ, ਇੱਕ ਲੱਖ ਤੇ ਬੱਤੀ ਹਜ਼ਾਰ ਰੇਟ ਹੈ।
ਤੇ ਲੋਲੀ ਪੋਲੀ ਬਹੁਤ ਆ ਵੀਰੇ, ਠੰਡੀ ਬਹੁਤ ਆ, ਮੂੰਹ ਦੀ ਬੜੀ ਪੋਲੀ ਆ।
ਠੀਕ ਹੈ।
ਹਾਂ, ਆਇਆ ਪੁੱਤ,
ਸੋਹਣੀ ਝੋਟੀ ਹੈ, ਟੇਢਾ ਕੱਟ ਆਉਂਦਾ, ਮੈਂ ਪਹਿਲਾਂ ਦਿਖਾ ਚੁੱਕਿਆ। ਹਵਾਨੇ ਦੇ ਉੱਤੇ ਇਸ ਸਾਈਡ ਤੇ ਵੀ ਨਾੜਾਂ ਚੰਗੀਆਂ ਦਿਸਦੀਆਂ। ਹਵਾਨਾ ਦੱਸੋ ਹਜੇ ਸੱਤ ਦਿਨ ਬਾਕੀ, ਤੁਸੀਂ ਮੰਨ ਕੇ ਚੱਲਿਓ, ਉਸ ਹਿਸਾਬ ਤੇ ਇਹਦਾ ਹਵਾਨਾ ਦੇਖ ਲਓ। ਹਾਈਟ ਦੀ ਜੱਜਮੈਂਟ ਬਾਈ ਗੁਰਭੇਜ ਨਾਲ ਤੁਰ ਰਿਹਾ, ਉਹਦੇ ਹਿਸਾਬ ਤੇ ਤੁਹਾਨੂੰ ਹੋ ਜੂ। ਮੀਡੀਅਮ ਹਾਈਟ ਇਹਨੂੰ ਆਪਾਂ ਕਵਾਂਗੇ। ਡਿਮਾਂਡ ਇੱਕ ਲੱਖ ਤੇ ਬੱਤੀ ਹਜ਼ਾਰ ਹੈ, ਮਾਰਕਿੰਗ ਪ੍ਰੋਪਰ ਹੈ। ਜੇ ਆਪਾਂ ਉਸ ਪੱਖ ਤੋਂ ਦੇਖਦੇ ਹਾਂ ਤਾਂ ਚਾਰੇ ਪੈਰਾਂ ਤੇ ਵਾਈਟ ਨਿਸ਼ਾਨ ਹੈ। ਹਾਲਾਂਕਿ ਇਹਦਾ ਜੇ ਆਪਾਂ ਇਹਨੂੰ ਮੇਲਿਆਂ ਤੋਂ ਆਪਾਂ ਪਾਸੇ ਰੱਖੀਏ, ਪਰ ਜੇ ਮਾਰਕਿੰਗ ਇਹਦੀ ਪ੍ਰੋਪਰ ਆ ਤਾਂ ਬੱਚੇ ਵੀ ਇਸ ਤਰ੍ਹਾਂ ਦੇ ਸੋਹਣੇ ਪਾ ਸਕਦੀ ਹੈ ਤੇ ਇਹਦੇ ਤੋਂ ਤੁਸੀਂ ਬਰੀਡਿੰਗ ਵੀ ਕਰ ਸਕਦੇ ਹੋ। ਹਵਾਨਾ ਦੇਖੋ ਦੋਸਤੋ, ਸੀਲ ਸ਼ਰੀਫ ਜੀ ਬੜੀ ਹੈ ਬਾਈ, ਮਾੜਾ ਰੋਕੋ ਇੱਥੇ। ਤੁਹਾਨੂੰ ਮੈਂ ਇਸ ਸਾਈਡ ਦੇ ਉੱਤੇ ਹਵਾਨੇ ਤੇ ਨਾੜਾਂ ਦੀ ਗੱਲ ਕੀਤੀ ਸੀ, ਇਧਰੋਂ ਵੀ ਤੁਸੀਂ ਹਵਾਨਾ ਦੇਖ ਸਕਦੇ ਹੋ। ਸੋ ਇੱਕ ਸੋਹਣੀ ਨੀਲੀ ਰਾਵੀ ਨਸਲ ਦੀ ਇਹ ਝੋਟੀ ਤੁਹਾਨੂੰ ਦਿਖਾ ਰਿਹਾ, ਇੱਕ ਲੱਖ ਤੇ ਬੱਤੀ ਹਜ਼ਾਰ ਇਹਦੀ ਡਿਮਾਂਡ ਬਾਈ ਨੇ ਰੱਖੀ ਹੈ। ਦੂਜੇ ਪਾਸਿਓਂ ਹਵਾਨਾ ਤੁਹਾਨੂੰ ਵੀਡੀਓ ਦੀ ਸ਼ੁਰੂਆਤ 'ਚ ਦਿਖਾਤਾ। ਗੁਰਪ੍ਰੀਤ ਬਾਈ ਗੋਲ ਗੋਲ ਘੁਮਾ ਦੀ ਇੱਧਰ ਨੂੰ, ਫੇਰ ਆਪਾਂ ਬੰਨਾਂਗੇ।
ਆਇਆ ਪੁੱਤ।
ਸੋ ਇੱਕ ਸਾਫ ਸੁਥਰੀ ਸੋਹਣੀ ਝੋਟੀ ਦਿਖਾ ਰਿਹਾ ਤੁਹਾਨੂੰ। ਲਿਆ ਬਾਈ ਵਾਪਸ। ਸੋ ਜਿਹਨੂੰ ਪਸੰਦ ਆਵੇ ਤਾਂ ਤੁਸੀਂ ਕੰਟੈਕਟ ਬਾਈ ਨਾਲ ਬਣਾ ਸਕਦੇ ਹੋ, ਇੱਥੇ ਆ ਕੇ ਦੇਖ ਲਿਓ ਜੇ। ਜਿਹੜੇ ਭਰਾ ਨੂੰ ਇਹ ਮੱਝ ਇਹ ਝੋਟੀ ਜੱਚਦੀ ਹੈ, ਦੂਜਾ ਸੂਆ ਇਹਨੇ ਸੂਣਾ,
ਨਹੀਂ ਨਹੀਂ,
ਬੰਦ ਹੀ ਪਈ।
ਆਇਆ ਪੁੱਤ।
ਸੋ ਫੇਰ ਤੁਸੀਂ ਇਹਦਾ ਹਵਾਨਾ ਦੇਖ ਸਕਦੇ ਹੋ। ਸੋ ਅੱਜ ਦੀ ਵੀਡੀਓ ਦੀ ਇੱਕ ਹੀ ਮੱਝ ਸੀਗੀ ਦੋਸਤੋ ਬਾਈ ਕੋਲ, ਤੇ ਬਾਈ ਨੇ ਵਪਾਰ ਦਾ ਕੰਮ ਸ਼ੁਰੂ ਕੀਤਾ। ਪਹਿਲਾਂ ਦੱਸ ਹੀ ਦਿੱਤਾ ਵੀ ਇੱਥੇ ਪਸ਼ੂ ਹੁਣ ਆਇਆ ਕਰਨਗੇ। ਬਾਕੀ ਜਿਹੜਾ ਭਰਾ ਪਸੰਦ ਕਰੇ ਤਾਂ ਉਹ ਕੰਟੈਕਟ ਇਸ ਝੋਟੀ ਬਾਰੇ ਕਰ ਸਕਦਾ। ਛੱਡ ਦਿਓ ਬਾਈ। ਸੋ ਬਾਕੀ ਨਵੇਂ ਪਸ਼ੂ ਵੀ ਜਿਹੜੇ ਇੱਥੇ ਆਉਂਦੇ ਰਹਿਣੇ ਆ। ਮੂੰਹ ਦੀ ਪੋਲੀ ਦਾ ਮਤਲਬ ਇਹੀ ਹੁੰਦਾ ਵੀ ਜੇ ਕੋਈ ਤੁਸੀਂ ਪਸ਼ੂ ਨੂੰ ਕੁਛ ਖਵਾਉਣਾ, ਮੂੰਹ ਫੜ ਕੇ ਖਵਾ ਸਕਦੇ ਹੋ।
ਜਾਣੀ ਕਿ ਹਾਂ ਕੁਛ ਵੀ ਖੋਣਾ, ਜਾਣੀ ਕਿ ਅੜਬ ਨਹੀਂ ਗੀ ਬਹੁਤ, ਜਾਣੀ ਕਿ ਸੀਲ ਠੰਡੀ ਬਹੁਤ ਸ਼ਰੀਫ ਝੋਟੀ ਆ।
ਠੀਕ ਹੈ, ਸਹੀ ਸਹੀ ਹੈ।
ਹਾਂ ਹਾਂ।
ਸੀਲ ਬਾਰੇ ਦੋਸਤੋ ਮੈਂ ਸ਼ੁਰੂਆਤ 'ਚ ਤੁਹਾਨੂੰ ਦੱਸਤਾ ਸੀ ਵੀ ਇਹਦਾ ਰੱਸਾ ਜੇ ਇਹਦੇ ਉੱਪਰ ਛੱਡ ਦਈਏ ਤਾਂ ਵੀ ਇਹ ਸੀਲ ਸ਼ਰੀਫ ਹੀ ਰਹੂਗੀ। ਸੋ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਇੱਕ ਇਹ ਝੋਟੀ ਬਾਈ ਨੇ ਵਿਕਾਊ ਕੀਤੀ ਹੈ। ਧੰਨਵਾਦ।